ਤੇ ਜਿਹੜਾ ਆਹ ਖੜਾ 5310?
5310 ਆ, ਇਹ ਹੈ ਜੀ ਨੰਬਰ HR Haryana number ਦਾ।
ਹਰਿਆਣਾ ਨੰਬਰ ਦਾ।
ਡਬਲ PTO ਆ, ਡਬਲ ਡਿਸਟ੍ਰੀਬਿਊਟਰ ਆ। ਜਿੰਨਾ ਹੈਗਾ ਇਕੱਲਾ ਮਾੜੀ ਮੋਟੀ ਮਰਾੜਾਂ ਦੀ ਟੱਚਿੰਗ ਹੋਈ ਵੀ ਆ।
ਇਕੱਲੇ ਪਹਿਲਾਂ ਦੀ।
ਚਿਰ ਦੀ ਪਹਿਲਾਂ ਦੀ।
ਟਾਇਰ ਨਵੇਂ ਨੇ?
ਸੋ ਬੇਦਾਗ ਆ, ਟਾਇਰ ਨਵੇਂ ਨੇ, ਇੰਜਨ ਦਾ ਕੰਮ ਵੀ ਫੁੱਲ ਹੋਇਆ ਵਿਆ।
ਫੁੱਲ ਹੋਇਆ ਹੋਇਆ।
ਆਪਣੀ ਜ਼ਿੰਮੇਵਾਰੀ ਹੈ ਇੰਜਨ ਦੇ ਕੰਮ ਦੀ, ਬੇਸ਼ੱਕ ਆਪਣੇ ਕੋਲੋਂ ਪੱਕਾ ਬਿੱਲ ਲੈ ਜੀ। ਆਪਾਂ ਉਹਦੇ ਹੱਥੀਂ ਕਰਵਾਇਆਗਾ।
ਰੇਟ ਕੀ ਹੈ ਬਾਈ?
ਇਹ ਮਿਲ ਜੂ 4.5 ਲੱਖ ਦਾ ਜੀ ਪੂਰੇ ਦਾ।
4.5 ਲੱਖ ਪੂਰੇ ਦਾ। ਤੇ ਜਿਹੜਾ ਸਵਰਾਜ 969 ਖੜਾ ਹੈਗਾ?
ਇਹ 969 ਆ, ਇਹ 22 ਮਾਡਲ ਆ।
22 ਮਾਡਲ ਆ।
ਹਾਂ।
ਸਾਰਾ ਟਰੈਕਟਰ ਸੀਲਡ ਹੈ?
ਸਾਰਾ ਟਰੈਕਟਰ ਸੀਲਡ ਆ, ਸਾਰਾ ਓਰੀਜਨਲ ਆ। ਅੱਜ ਇਹਦੇ ਵਿੱਚ ਵੱਡਾ ਡਿਸਕਾਊਂਟ ਆ।
ਵੱਡਾ ਡਿਸਕਾਊਂਟ?
ਪੂਰਾ ਵੱਡਾ ਡਿਸਕਾਊਂਟ ਆ। 855 ਟਰੈਕਟਰ 3 ਸਪੀਡ ਦੇ ਵਿੱਚ 7.5 ਲੱਖ ਦਾ ਆਮ ਨਾਰਮਲ ਸੇਲ ਹੁੰਦਾਗਾ।
ਇਹ ਆਪਾਂ
8 ਲੱਖ ਦਾ ਵੀ ਸੇਲ ਹੋ ਜਾਂਦਾ। ਇਹ ਆਪਾਂ 7.5 ਲੱਖ ਦੀ ਦੇ ਦਾਂਗੇ ਸਰ।
7.5 ਲੱਖ ਦਾ?
7.5 ਲੱਖ ਦਾ।
ਸਵਰਾਜ 969।
969।
ਤੇ ਜਿਹੜਾ ਨਿਊ ਹਾਲੈਂਡ ਖੜਾ ਸੁਪਰ?
ਸੁਪਰ ਪਲੱਸ 2021 ਮਾਡਲ।
ਮੂਰੇ ਵੇਟ ਲਵਾਏ ਪਏ ਨੇ।
ਮੂਰੇ ਵੇਟ ਲੱਗੇ ਨੇ, ਵੱਡੇ ਟਾਇਰ ਨੇ, ਕਨੋਪੀ ਲੱਗੀ ਹੋਈ ਆ।
ਵੱਡੇ ਟਾਇਰ ਕਨੋਪੀ ਲੱਗੀ ਪਈ ਆ। ਯਾਨੀ ਕਿ 50,000 ਦੀ ਅਸੈਸਰੀ ਲੱਗੀ ਪਈ ਆ।
40 ਹਾਂ 50,000 ਦਾ ਅਸੈਸਰੀ ਲੱਗੀ ਆ।
ਰੇਟ ਕੀ ਰਹੂ ਬਾਈ ਇਹਦਾ? ਮਾਡਲ ਕਿੰਨਾ ਪਹਿਲਾਂ?
ਮਾਡਲ 2021, ਪੰਜਾਬ ਨੰਬਰ।
2021।
ਸਾਰਾ ਸੀਲਡ।
ਸਾਰਾ ਸੀਲਡ, 3 ਸਪੀਡ ਜੂਜੀ ਗੇਅਰ।
ਜੂਜੀ ਗੇਅਰ, 3 ਸਪੀਡ।
ਰੇਟ ਦੱਸ ਦੇ ਫਿਰ ਹੁਣ।
ਸੁਪਰ ਪਲੱਸ ਰੇਟ ਇਹਦਾ ਜੀ 6 ਲੱਖ ਤੇ 70,000 ਦਾ ਦੇ ਦਾਂਗੇ ਆਪਾਂ ਲਾਸਟ।
6,70,000 ਦਾ।